ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਤੇ ਸਵੇਰ ਦਾ ਟਾਈਮ ਆ ਤੇ ਦਿਨ ਹੈਗਾ ਜੀ ਅੱਜ ਮੰਗਲਵਾਰ, ਤਰੀਕ ਹੈਗੀ ਹੈ ਤਰੀਕ ਹੈਗੀ ਹੈ ਜੀ ਬਾਰਾਂ। ਤੇ ਮੈਂ ਕਿਹਾ ਚਲੋ, ਸੋਚਿਆ ਚਲੋ ਅੱਜ ਸਵੇਰੇ ਸਵੇਰੇ ਬਲੌਗ ਸਟਾਰਟ ਕਰ ਦਿੰਦੇ ਹਾਂ, ਫਿਰ ਜਿਵੇਂ ਜਿਵੇਂ ਆਪਾਂ ਕਲਿੱਪ ਲਈ ਜਾਵਾਂਗੇ ਹਨਾ, ਫਿਰ ਬਲੌਗ ਆਪਣਾ ਬਣੀ ਜਾਊਗਾ। ਦਿਨ 'ਚ ਫਿਰ ਘੋਲ ਹੋ ਜਾਂਦੀ ਆ ਬਣਾਉਣ ਦੀ। ਤੇ ਰਾਤ ਦਾ ਹੀ ਮੌਸਮ ਖਰਾਬ ਆ ਆਪਣੇ, ਰਾਤ ਦੀ ਕਿਣਮਣ ਹੋਈ ਜਾਂਦੀ ਆ ਤੇ ਹੁਣ ਵੀ ਇਸ ਟਾਈਮ ਵੀ ਪੈ ਰਿਹਾ, ਸਵਾ ਕੁ ਅੱਠ ਦਾ ਟਾਈਮ ਹੋ ਗਿਆ, ਮੀਂਹ ਪੈ ਰਿਹਾ ਆਪਣੇ ਤੇ ਗਿੱਲਾ ਹੀ ਗਿੱਲਾ ਕਰਤਾ ਰੱਬ ਨੇ ਫੇਰ। ਮੈਨੂੰ ਇੱਦਾਂ ਸੀਗਾ ਵੀ ਚਲੋ ਹੁਣ ਸੁੱਕ ਗਿਆ ਤੇ ਵਿਹੜਾ ਵਗੈਰਾ ਵੀ ਸੁੱਕਿਆ ਹੋਇਆ ਸੀਗਾ ਵੀ ਚੱਲ ਹੁਣ ਸੁੱਕ ਗਿਆ ਤੇ ਆਪਾਂ ਇੱਕ ਦਿਨ ਵਿਹੜਾ ਧੋ ਦਾਂਗੇ, ਵੀ ਹਾਲੇ ਸੁੱਕਿਆ ਹੋਇਆ ਏ, ਵੀ ਫਿਰ ਥੋੜ੍ਹੀ ਜਿਹੀ ਹੋਰ ਧੁੱਪਾਂ ਲੱਗ ਜਾਵੇ, ਫਿਰ ਜਿਹੜੀ ਜਿਰਬਲ ਜੀ ਮੀਂਹਾਂ ਪੈਣ ਨਾਲ ਤੁਹਾਨੂੰ ਪਤਾ ਹੀ ਹੈ ਜਿਰਬਲ ਲੱਗ ਜਾਂਦੀ ਹੈ ਨਾ, ਵੀ ਉਹ ਜਿਰ ਜਿਰਬਲ ਲਾ ਦਾਂਗੇ ਆਪਾਂ ਤੇ ਇੱਕ ਦਿਨ ਧੋ ਕੇ। ਪਰ ਮੈਨੂੰ ਲੱਗਦਾ ਵੀ ਮੈਨੂੰ ਅੱਜੇ ਧੋਣਾ ਪੈਣਾ ਉਹ। ਮੈਨੂੰ ਐਂ ਆ ਹੁਣ ਵੀ ਚੱਲ ਹੁਣ ਵਿਹੜਾ ਤਾਂ ਗਿੱਲਾ ਹੋ ਗਿਆ ਹੈ ਨਾ, ਮੀਂਹ ਤਾਂ ਪੈ ਰਿਹਾ ਵੀ ਚਲੋ ਹੁਣ ਸੋਹਣ ਫੇਰ ਦਿੰਦੇ ਹਾਂ। ਮੈਂ ਕਿਹਾ ਵੀ ਚੱਲ ਧੋ ਦਿੰਦੇ ਹਾਂ ਅੱਜ, ਤੇ ਕਿਣਮਣ ਜਿਹੀ ਤਾਂ ਹੋ ਰਹੀ ਆ ਵੀ ਪਾਣੀ ਸਿੱਟ ਦਿੰਦੇ ਹਾਂ ਹੋਰ। ਮੈਨੂੰ ਸ਼ਾਇਦ ਲਾਈਟ ਹੈਗੀ ਆ, ਪਤਾ ਨਹੀਂ ਨਹੀਂ, ਦੇਖਦੀ ਹਾਂ। ਊਂ ਤਾਂ ਵੈਸੇ ਤਾਂ ਟੈਂਕੀ ਭਰੀ ਹੋਈ ਆ ਤੇ ਥੋੜ੍ਹਾ ਜਿਹਾ ਪਾਣੀ ਨਾਲ ਧੋਤਾ ਜਾਣਾ, ਜਿਰਬਲ ਲਾ ਦਿੰਦੇ ਹਾਂ ਸੋਹਣ ਨਾਲ। ਤੇ ਹਰਿਆਵਲ ਜਿਹੀ ਜੰਮੀ ਪਈ ਆ ਵਿਹੜੇ 'ਚ ਤੇ ਕੰਧਾਂ 'ਤੇ ਵੀ ਥੋੜ੍ਹੀ ਥੋੜ੍ਹੀ ਹੋਈ ਹੋਈ ਆ, ਤੇ ਸਮਾਰ ਕੇ ਆਪਾਂ ਸਾਫ਼ ਕਰ ਦਾਂਗੇ। ਤੇ ਬਾਕੀ ਜੀ ਵੀਡੀਓ ਤੇ ਪਿਛਲੀਆਂ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਸਾਰੇ ਭੈਣ ਭਾਈ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੋ ਆਪਣੇ ਜੁੜੇ ਹੋਏ ਨੇ। ਤੇ ਬਸ ਜੀ ਫੁੱਲ ਵਾਚ ਕਰ ਲਿਆ ਕਰੋ ਵੀਡੀਓ ਨੂੰ। ਤੇ ਰੋਜ਼ ਆਪਣੀ ਵੀਡੀਓ ਸਾਢੇ ਕੁ ਗਿਆਰਾਂ ਵਜੇ ਆ ਜਾਂਦੀ ਹੈ, ਸਾਢੇ ਕੁ ਗਿਆਰਾਂ ਵਜੇ ਪਬਲਿਸ਼ ਕਰਦੀ ਹੁੰਦੀ ਹਾਂ ਮੈਂ। ਕਈ ਵਾਰ ਲੇਟ ਹੋ ਜਾਂਦੀ ਆ, ਨੈੱਟ ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਕੋਈ ਕੰਮ ਹੋ ਜਾਂਦਾ ਹੈ ਨਾ, ਫਿਰ ਲੇਟ ਹੋ ਜਾਂਦੀ ਹੈ। ਨਹੀਂ, ਸਾਢੇ ਗਿਆਰਾਂ ਵਜੇ ਦਾ ਟਾਈਮ ਆ ਵੀਡੀਓ ਦਾ ਤੇ ਆਪਾਂ ਸਾਢੇ ਗਿਆਰਾਂ ਵਜੇ ਵੀਡੀਓ ਪਬਲਿਸ਼ ਕਰਦੇ ਹੁੰਦੇ ਆ, ਤੇ ਦੇਖ ਲਿਆ ਕਰੋ। ਬਾਕੀ ਜੀ ਹੁਣ ਕਰਦੇ ਆਪਾਂ ਵਿਹੜਾ ਸਾਫ਼ ਕਰਦੇ, ਤੁਹਾਨੂੰ ਦਿਖਾਉਂਦੀ ਹਾਂ ਬਾਹਰ ਵੀ ਇਹਨੇ ਕਿੰਨਾ ਹਾਲ ਬੁਰਾ ਕਰਿਆ ਪਿਆ। ਇੱਧਰ ਦੇਖੋ, ਟਾਕੀ 'ਚ ਦਿਖਾਉਂਦੇ ਤੁਹਾਨੂੰ ਆਪਣਾ ਥੱਲੇ ਜਿਹੜਾ ਖੇਤ ਵਿਹਲਾ ਹੋਇਆ ਸੀ ਪੱਠੇ ਉਹ ਆਪਣੇ ਬੀਜ ਤੇ, ਪਰ ਮੀਂਹ ਪਈ ਜਾਂਦਾ, ਜਿੱਦਣ ਦੇ ਬੀਜੇ ਨੇ ਉਦਣ ਦੇ ਮੀਂਹ ਪਈ ਜਾਂਦਾ। ਪਾਣੀ ਖੜ ਗਿਆ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਊਗਾ ਜਾਲੀ ਦੇ ਵਿੱਚ ਹੀ ਟਾਕੀ ਦੇ, ਤੇ ਪਾਣੀ ਖੜੀ ਜਾਂਦਾ ਉਹਦੇ ਵਿੱਚ। ਚਲੋ ਇਹ ਵੈਸੇ ਤਾਂ ਬਾਜਰੇ ਬੀਜਿਆ, ਕੁਛ ਨਹੀਂ ਹੁੰਦਾ ਹੈਗਾ, ਹੋ ਜਾਣਾ ਇਹਨੇ। ਉਹ ਆਟੋ ਜਾ ਰਿਹਾ ਬੱਚਿਆਂ ਦਾ ਭਰਿਆ ਸਕੂਲ ਨੂੰ। ਤੇ ਬਾਅਦ ਦਿਖਾਉਂਦੇ ਤੁਹਾਨੂੰ। ਦੇਖੋ ਇੱਧਰ ਮੀਂਹ, ਬਸ ਇੱਦਾਂ ਹੀ ਕਿਣਮਣ ਜਿਹੀ ਹੋਈ ਜਾਂਦੀ ਰਾਤ ਦੀ, ਨਾ ਪੈ ਰਿਹਾ ਦੱਬ ਕੇ ਨਾ ਵਾਸਤਾ।
ਦੇਖਦੀ ਹਾਂ, ਧੋਏ ਦਿੰਦੀ ਹਾਂ ਉਹਨੂੰ ਸਾਰੇ, ਕੰਧਾਂ ਕੁੰਧਾਂ ਜਿਹੀਆਂ ਮਲ ਦਿੰਦੇ ਹਾਂ। ਪਾਣੀ ਅੱਧਾ ਤਾਂ ਗਿੱਲਾ ਹੋਇਆ ਹੋਇਆ, ਥੋੜ੍ਹਾ ਥੋੜ੍ਹਾ ਪਾਣੀ ਪੈਣਾ। ਅਤੇ ਆਹ ਦੇਖੋ ਕਿੱਦਾਂ ਕੰਧਾਂ ਜਿਹੀਆਂ 'ਤੇ ਥੋੜ੍ਹੇ ਥੋੜ੍ਹੇ ਲੱਗੀ ਹੋਈ ਚਿਰਬੜ। ਚੁੱਲ੍ਹੇ ਨੂੰ ਆਪਾਂ ਨੇ ਛੱਡਤਾ, ਨਹਾ ਲਾ ਸਮਾਰ ਕੇ ਫਿਰ ਇੱਕ ਦਿਨ ਮਿੱਟੀ ਲਾ ਦਾਂਗੇ ਇਹਦੀ। ਸਮਾਰ ਮੀਂਹ ਹਟ ਜੂਗਾ ਜਦ ਫਿਰ ਮਿੱਟੀ ਲਾਵਾਂਗੇ। ਲੋਕ ਵਿਚਾਰੇ ਮੀਂਹਾਂ 'ਚ ਵੀ ਫਿਰੀ ਜਾਂਦੇ ਆ। ਕਾਫੀ ਮੀਂਹ ਪੈ ਰਿਹਾ। ਲਓ ਜੀ, ਇੱਥੇ ਮੈਂ ਲੱਗੀ ਸੀਗੀ ਹੁਣ ਵਿਹੜਾ ਧੋਣ, ਲੱਗਦੇ ਆ ਧੋਣ। ਅਤੇ ਇੱਥੇ ਥੋੜ੍ਹੇ ਜਿਹੇ ਨਾ ਚੁੱਲ੍ਹੇ ਦੇ ਵਿੱਚ ਸਵਾਹ ਪਈ ਸੀਗੀ ਅਤੇ ਉਹ ਪਹਿਲਾਂ ਕੱਢ ਦਾਂਗੇ ਆਪਾਂ ਬਾਲਟੀ ਦੇ ਵਿੱਚ। ਇਹ ਬਾਲਟੀ ਆਪਾਂ ਨੇ ਲਾਈ ਹੋਈ ਆ ਕੂੜੇ ਨੂੰ ਇਹ ਫਿਰ ਐਂ ਆ ਉੱਪਰ ਰਹਿੰਦਿਆਂ ਕਰਕੇ ਵਾਰ-ਵਾਰ ਥੱਲੇ ਵੀ ਨਹੀਂ ਜਾ ਹੁੰਦਾ ਹਰ ਇੱਕ ਕੂੜਾ ਸਿੱਟਣ, ਮਤਲਬ ਕਦੇ ਕਾਗਜ਼ ਸਿੱਟਣ ਜਾਂ ਕੋਈ ਛਿਲਕਾ ਵਗੈਰਾ। ਅਤੇ ਫਿਰ ਮੈਂ ਇਹ ਬਾਲਟੀ ਮੇਰੇ ਕੋਲ ਵਾਧੂ ਹੀ ਸੀਗੀ ਅਤੇ ਇਹ ਲਾਈ ਹੋਈ ਆ। ਫਿਰ ਇਹ ਇਹਦੇ ਨਾਲ ਕੰਡੇ ਤਿੱਖੇ ਨੇ। ਜਦੋਂ ਵੈਸੇ ਤਾਂ ਮੈਂ ਧਾਰਾਂ ਚੋਂਦੀ ਹੁੰਦੀ ਸੀ ਇਹਦੇ ਵਿੱਚ, ਜਦੋਂ ਇਹਨੂੰ ਧਾਰਾਂ ਚੋ ਕੇ ਨਾ ਸਾਫ਼ ਕਰਨਾ, ਜਦ ਇਹਦੇ ਕੰਡੇ ਆਲੇ ਦੁਆਲੇ ਸਾਫ਼ ਕਰਨੇ ਨਾ, ਉਹ ਹੱਥ ਚੀਰ ਦਿੰਦੇ ਸੀ। ਕਈ ਵਾਰ ਹੱਥ ਚੀਰਿਆ ਗਿਆ, ਫਿਰ ਹਾਰ ਕੇ ਮੈਂ ਛੱਡ ਏ ਦਿੱਤੀ, ਮੈਂ ਵੀ ਨਹੀਂ ਹੁਣ ਨਹੀਂ ਵਰਤਣੀ ਹੈਗੀ। ਅਤੇ ਫਿਰ ਆਪਾਂ ਦੂਸਰੀ ਦੂਜੀ ਸਟੀਲ ਦੀ ਬਾਲਟੀ ਲਿਆਂਦੀ ਸੀਗੀ, ਉਹਦੇ ਵਿੱਚ ਧਾਰਾਂ ਚੋਂਦੇ ਹੁੰਦੇ, ਇਹਦਾ ਫਿਰ ਖਹਿੜਾ ਛੱਡਤਾ। ਫਿਰ ਮੈਂ ਇਹ ਕੂੜੇ ਨੂੰ ਲਾ ਲਈ ਸੀਗੀ। ਲਓ ਜੀ, ਇੱਥੇ ਲਾ ਲਿਆ ਸੀਗਾ ਆਪਾਂ ਨੇ ਪੈਪ। ਪੈਪ ਦੇ ਵਿੱਚ ਪਾਣੀ ਆ ਨਹੀਂ ਰਿਹਾ ਸੀਗਾ, ਉਹ ਮੈਂ ਚੈੱਕ ਕਰ ਰਹੀ ਸੀ ਪਾਣੀ ਕਾਹਤੇ ਨਹੀਂ ਆ ਰਿਹਾ ਹੈਗਾ। ਫਿਰ ਮੈਂ ਟੂਟੀ ਦੇਖਿਆ ਪੈਪ ਲਾ ਕੇ, ਮੈਂ ਕਿਹਾ ਟੈਂਕੀ ਤਾਂ ਹੈਗੀ ਆ, ਅਸਲ ਦੇ ਵਿੱਚ ਪਾਣੀ ਹਾਲੇ ਚੱਕਿਆ ਨਹੀਂ ਸੀਗਾ ਪੈਪ ਨੇ, ਅਤੇ ਉਹ ਥੱਲੇ ਸਿੱਟ ਕੇ ਫਿਰ ਚਕਾ ਕੇ ਫਿਰ ਧੋਤਾ, ਫਿਰ ਆਇਆ ਪਾਣੀ। ਅਤੇ ਕਿਣਮਿਣ ਹੋਈ ਜਾ ਰਹੀ ਆ। ਅਤੇ ਰੋਟੀ ਮੈਂ ਲਾਤੀ ਸੀਗੀ ਬੱਚਿਆਂ ਨੂੰ, ਰੋਟੀ ਲਾਉਣ ਤੋਂ ਬਾਅਦ ਹੀ ਲੱਗੀ ਸੀਗੀ ਧੋਣ। ਅਤੇ ਮੈਂ ਬੱਚੇ ਠਾਲੇ ਵੀ ਹੈ ਨਹੀਂ ਸੀਗੇ ਅੱਜ, ਪਹਿਲਾਂ ਮੀਂਹ ਕਾਫੀ ਸੀਗਾ ਪੈ ਰਿਹਾ। ਅਤੇ ਫਿਰ ਮੈਂ ਕਿਹਾ ਕੀ ਬਈ ਚੱਲ ਛੱਡ ਪਰੇ, ਛੁੱਟੀ ਓ ਕਰਾ ਦਿੰਦੇ ਹਾਂ, ਕੀ ਭਿੱਜਦੇ ਜਾਣਗੇ, ਫਿਰ ਸਾਰੇ ਭਿੱਜ ਜਾਂਦੇ ਨੇ। ਅਤੇ ਨਾ ਤਾਂ ਕੋਈ ਛੱਤਰੀ ਵਗੈਰਾ ਹੈਗੀ ਆ ਘਰੇ ਵੀ ਛੱਤਰੀ ਲੈ ਕੇ ਚਲੇ ਜਾਣਗੇ, ਅਤੇ ਕਿਤਾਬਾਂ ਭਿਉਂ ਲਿਆਉਂਦੇ ਨੇ, ਬੈਗ ਭਿੱਜ ਜਾਂਦੇ ਨੇ। ਅਤੇ ਜਸਕਰਨ ਫਿਰ ਇੱਥੇ ਉੱਠ ਕੇ ਆ ਗਿਆ ਸੀਗਾ। ਵੀ ਤੁਹਾਨੂੰ ਗੱਲਾਂ ਬਾਤਾਂ ਸੁਣਾਉਂਦੇ ਹਾਂ, ਉਹਨੂੰ ਪਤਾ ਨਹੀਂ ਸੀਗਾ ਵੀ ਮੰਮੀ ਵੀ ਫਰਸ਼ ਧੋ ਰਹੀ ਆ। ਅਤੇ ਆ ਕੇ ਫਿਰ ਮੈਨੂੰ ਬੋਲ ਕਹਿਣ ਲੱਗ ਗਿਆ, ਕਹਿੰਦਾ ਮੰਮੀ ਤਾਂ ਬਿਮਾਰ ਹੋਣਾ, ਕਹਿੰਦਾ ਲੱਗੀ ਹੋਈ ਨੇ ਇੱਥੇ ਗਿੱਲੇ ਦੇ ਵਿੱਚ। ਉਹਨੂੰ ਮੇਰੀ ਬਹੁਤ ਫਿਕਰ ਰਹਿੰਦੀ ਆ। ਅਤੇ ਇੱਥੇ ਆ ਬਸ ਆਪਾਂ ਜਿਹੜੀ ਆਹ ਜਿਰਬਲ ਜਿਹੀ ਲੱਗੀ ਹੋਈ ਹੈ ਨਾ ਕੰਧਾਂ ਦੇ ਉੱਤੇ, ਸਾਰੀ ਉਹ ਰਗੜ ਰਗੜ ਕੇ ਲਾ ਦਾਂਗੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਅਤੇ ਵੈਸੇ ਲਾਈਟ ਤਾਂ ਹੈ ਨਹੀਂ ਸੀਗੀ, ਲਾਈਟ ਸ਼ਾਇਦ ਖਰਾਬ ਹੋ ਗਈ ਸੀਗੀ, ਟੈਂਕੀ ਆਪਣੀ ਭਰੀ ਹੋਈ ਸੀਗੀ। ਮੈਂ ਕਿਹਾ ਵੀ ਚਲੋ ਥੋੜ੍ਹੀ ਜਿਹੀ ਟੈਂਕੀ ਨਾਲ ਸਰ ਜੂਗਾ, ਅਤੇ ਪਰ ਟੈਂਕੀ ਜੀ ਆਪਣੀ ਖਾਲੀ ਹੋ ਗਈ ਸੀਗੀ। ਖਾਲੀ ਹੋਣ ਕਰਕੇ ਵੈਸੇ ਕੰਮ ਤਾਂ ਮੇਰਾ ਨਿਬੜ ਗਿਆ ਸੀ ਧੋਣ ਧੋਈਏ ਦਾ, ਅਤੇ ਬਾਅਦ 'ਚ ਟੈਂਕੀ ਖਾਲੀ ਹੋ ਗਈ, ਸਾਰੇ ਕੰਮ ਉੱਦਾਂ ਹੀ ਰਹਿ ਗਏ। ਲਾਈਟ ਜਾ ਕੇ ਇੱਕ ਵਜੇ ਆਈ ਆ, ਫਿਰ ਇੱਕ ਵਜੇ ਜਾ ਕੇ ਜ ਕੰਮ ਕਰਿਆ ਆਪਾਂ ਨੇ। ਪਸ਼ੂਆਂ ਨੂੰ ਪਾਣੀ ਵੀ ਰਹਿ ਗਿਆ ਸਗੋਂ ਪਿਲਾਉਣ ਤੋਂ, ਅਤੇ ਲਾਈਟ ਪਿੱਛੋਂ ਸ਼ਾਇਦ ਮੀਂਹ ਕਰਕੇ ਖਰਾਬ ਹੋ ਗਈ ਸੀਗੀ।
ਦੇਖ ਲਓ, ਮੀਂਹ ਮਾੜਾ ਮਾੜਾ ਪੈ ਰਿਹਾ, ਕਿਣਮਣ ਜਿਹੀ ਹੋਈ ਜਾ ਰਹੀ ਹੈ ਬਸ ਇੱਦਾਂ ਹੀ। ਪਰ ਲੀਰ ਦੇ ਨਾਲ ਸਾਫ਼ ਬਹੁਤ ਵਧੀਆ ਹੋ ਰਹੀਆਂ ਸੀਗੀਆਂ।
ਤੂੰ ਕੀ ਕਰਨ ਲੱਗੀ ਹੋਈ ਆ ਮੀਂਹ 'ਚ? ਮੀਂਹ 'ਚ ਕੀ ਕਰਨ ਲੱਗੀ ਹੋਈ ਆ ਤੂੰ? ਅੱਠ ਸੱਤ ਵਜੇ ਤਾਂ ਪਈ ਜਾਂਦਾ ਹੈ, ਹਟੇ ਨਹੀਂ ਤਾਂ ਹੀ ਨਹੀਂ ਡਾ ਲਿਆ ਹੈ।
ਸੁਲਤਾਨਪੁਰ ਲੋਧੀ ਦੇ ਪਿੰਡ ਬਾਉਪੁਰ ਜੱਦੀ ਦਾ ਬਿਆਸ ਦਰਿਆ ਦਾ ਟੁੱਟਿਆ ਬੰਨ੍ਹ, ਪਾਣੀ ਦੀ ਮਾਰ ਹੇਠ ਆਏ ਪਿੰਡਾਂ ਦੀ ਕਈ ਏਕੜ ਫਸਲ।
ਮੰਮਾ, ਤੂੰ ਬਿਮਾਰ ਨਾ ਹੋ ਜੇ ਤੂੰ।
ਬੰਨ੍ਹ ਟੁੱਟਣ ਕਰਕੇ ਸੌ ਤੋਂ ਪੰਦਰਾਂ ਪਿੰਡਾਂ 'ਚ ਕਣਕ ਅਤੇ ਗੰਨਾ ਵਰਗੇ ਹਾਲਾਤ, ਲੋਕਾਂ ਨੇ ਘਰਾਂ ਦੀਆਂ ਕੰਧਾਂ ਤੇ ਰੱਖਾਂ ਦੇ ਬੰਨ੍ਹ ਨੂੰ ਹਟਿਆ ਪੂਰੇ ਪੱਧਰ ਤੇ ਹੀ ਤੋੜਿਆ ਜਾਵੇਗਾ।
ਇਹ ਹੋਰ ਕਿਸੇ ਦਿਨ ਕੱਲ ਨੂੰ ਤੂੰ ਬਿਮਾਰ ਨਾ ਹੋ ਜੇ, ਮੀਂਹ 'ਚ ਲੱਗੀ ਹੋਈ ਆ। ਇਹ ਬਿਮਾਰ ਹੋ ਜੀ, ਇੱਧਰ ਆ ਜਾ, ਆ ਇੱਧਰ ਆ ਜਾ।
ਪਾਵਰਕੌਮ ਦੇ ਹੜਤਾਲੀ ਮੁਲਾਜ਼ਮਾਂ ਨੂੰ ਸਖਤ ਲਾਜ਼ਮੀ, ਪਾਵਰਕੌਮ ਨੇ ਮੁਲਾਜ਼ਮਾਂ ਦੀ ਹੜਤਾਲ ਤੇ ਲਗਾਇਆ ਬਹਿਸ਼ਕਾਰ।
ਸਿਰ 'ਚ ਫਲਾਫਾ ਫਲੂਫਾ ਚਲਾ ਲੈਂਦੀ,
ਕਿਹਾ ਕਿ ਕੰਮਕਾਰ ਠੱਪ ਕਰਨ ਵਾਲੇ ਮੁਲਾਜ਼ਮਾਂ ਦੀ ਹੋਵੇ ਛੁੱਟੀ ਵੀ ਹੋਵੇਗੀ ਛੁੱਟੀ, ਮੁਲਾਜ਼ਮ ਚੇਤਾਵਨੀ ਦਾ ਹੜਤਾਲੀ ਮੁਲਾਜ਼ਮਾਂ ਤੇ ਨਹੀਂ ਹੈ ਕੋਈ ਵੀ ਅਸਰ।
ਬਿਮਾਰ ਹੋਏਂਗੀ, ਕੀ ਫਾਇਦਾ।
ਮੁੱਕੀ ਦਰਖਤਾਂ ਦੇ ਬਾਹਰ ਪ੍ਰਦਰਸ਼ਨ ਕਰ ਪ੍ਰਗਟਾ ਰਹੇ ਨੇ ਰੋਸ, ਮੈਨੇਜਮੈਂਟ ਤੇ ਬਿਜਲੀ ਮੁਲਾਜ਼ਮਾਂ ਵਿਚਾਲੇ ਰਹੀ ਬਹਿਸ। ਬੀਤੀ ਦੇਰ ਰਾਤ ਕਰੀਬ ਇੱਕ ਘੰਟੇ ਤੱਕ ਚੱਲੀ ਸੀ ਮੀਟਿੰਗ, ਅੱਜ ਤੋਂ ਤਿੰਨ ਦਿਨਾਂ ਦੀ ਹੜਤਾਲ ਤੇ ਗਏ ਸੀ ਮੁਲਾਜ਼ਮ।
ਮੰਮੀ ਯਾਰ,
ਚੰਡੀਗੜ੍ਹ ਵਿੱਚ ਕਿਸਾਨ ਮੋਰਚੇ ਦੀ ਅਹਿਮ ਮੀਟਿੰਗ, ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਵਾਪਸ ਲੈਣ ਨੂੰ ਕਿਹਾ। ਲੈਂਡ ਪੂਲਿੰਗ ਸਕੀਮ ਤੇ ਕਿਸਾਨ ਆਗੂ ਰਾਜੇਵਾਲ ਦਾ ਬਿਆਨ, ਕਿਹਾ ਸਰਕਾਰ ਕੈਬਨਿਟ ਦੇ ਫੈਸਲੇ ਰੱਦ ਕਰੇ।
ਜਵਾਕ ਨਹੀਂ ਗਏ ਸੀ ਮੰਮਾ? ਜਵਾਕ ਨਹੀਂ ਗਏ ਸੀ? ਜਵਾਕ
ਪ੍ਰੈਸ ਰਿਲੀਜ਼ ਰਾਹੀਂ ਹੋਣ ਵਾਲੀ ਮੀਟਿੰਗ ਦੀ
ਅੱਜ ਗਏ ਨੀ ਥੱਲੇ ਆਟੋ ਵਾਲੇ ਗਏ।
ਲਓ ਜੀ, ਇਹ ਹੈਗਾ ਰਾਤ ਦਾ ਟਾਈਮ। ਮੈਂ ਸੋਚਿਆ, ਮੈਂ ਕਿਹਾ ਚਲੋ ਤੁਹਾਡੇ ਨਾਲ ਰਾਤ ਦੀ ਵੀਡੀਓ ਵੀ ਸ਼ੇਅਰ ਕਰ ਦਿੰਦੇ ਹਾਂ। ਅਤੇ ਰਾਤੀ ਇੱਥੇ ਵੱਜੇ ਹੋਏ ਸੀਗੇ ਦਸ ਵੱਜ ਚੁੱਕੇ ਸੀਗੇ ਅਤੇ ਮੈਂ ਨਾ ਸਲਵਾਰ ਸੀ ਰਹੀ ਸੀਗੀ, ਵਲ ਪਾ ਰਹੀ ਸੀਗੀ ਸਲਵਾਰ ਦੇ ਵਿੱਚ, ਵੈਸੇ ਤਾਂ ਜੜਤੀ ਸੀਗੀ। ਅਤੇ ਜਸਕਰਨ ਸੌਂ ਗਿਆ ਸੀਗਾ ਆਪਣਾ। ਅਤੇ ਫਿਰ ਮੈਂ ਉਸ ਤੋਂ ਬਾਅਦ ਲੱਗ ਜਾਂਦੀ ਹੁੰਦੀ ਹਾਂ, ਮਤਲਬ ਰੋਟੀ ਪਾਣੀ ਇਹਨਾਂ ਨੂੰ ਦੇ ਕੇ ਨੌ ਕੁ ਵਜੇ ਲੱਗੀ ਸੀਗੀ ਸਿਉਣ। ਅਤੇ ਮੈਨੂੰ ਐਂ ਸੀਗਾ ਵੀ ਅੱਜ ਅੱਧੀ ਕੁ ਜਿੰਨੀ ਕੁ ਸਲਵਾਰ ਸਿਰੇ ਚੜ੍ਹਦੀ ਆ ਵੀ ਚਾੜ੍ਹਦਾ। ਪਹਿਲਾਂ ਮੇਰੀ ਸਲਾਹ ਅੱਜ ਕੱਟਣ ਦੀ ਹੈ ਨਹੀਂ ਸੀਗੀ। ਮੇਰੇ ਦਿਮਾਗ 'ਚ ਪਹਿਲਾਂ ਸਵੇਰ ਦਾ ਇਹੀ ਸੀਗਾ ਵੀ ਅੱਜ ਮੰਗਲਵਾਰ ਆ, ਵੀ ਛੱਡ ਪਰੇ ਕੱਟਣ ਨੂੰ। ਫਿਰ ਜਦੋਂ ਸ਼ਾਮ ਜਿਹੀ ਹੋਈ ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਮੈਂ ਤਾਂ ਵਹਿਮ ਕਰਦੀ ਨਹੀਂ ਕਿ ਮੈਂ ਮੰਗਲਵਾਰ ਕਿਉਂ ਦੇਖਾਂ, ਹੈ ਨਾ। ਅਤੇ ਫਿਰ ਮੈਂ ਸ਼ਾਮੀ ਜਾ ਕੇ ਕੱਟ ਲਿਆ। ਮੈਂ ਬਹੁਤ ਘੱਟ ਵਹਿਮ ਕਰਦੀ ਹਾਂ, ਕਿਸੇ ਵੀ ਦਿਨ ਦਾ ਵਿਚਾਰ ਨਹੀਂ ਕਰਦੀ ਹੈਗੀ ਮੈਂ। ਹਾਂ, ਹਰ ਦਿਨ ਮੈਨੂੰ ਇੱਦਾਂ ਹੁੰਦਾ ਵੀ ਪਰਮਾਤਮਾ ਦੇ ਹੀ ਨੇ, ਹੈ ਨਾ। ਫਿਰ ਮੈਂ ਨਾ ਜਦੋਂ ਮੇਰੇ ਦਿਮਾਗ 'ਚ ਆਇਆ ਵੀ ਛੱਡ ਪਰੇ, ਮੈਂ ਕਿਹੜਾ ਵਿਚਾਰ ਕਰਦੀ ਹਾਂ ਕਿਸੇ ਦਿਨ ਦਾ, ਫਿਰ ਮੈਂ ਜਦੇ ਕੱਟ ਲਿਆ। ਫਿਰ ਸ਼ਾਮੀ ਧਾਰਾਂ ਚੋਣ ਤੋਂ ਪਹਿਲਾਂ ਕੱਟ ਕੇ ਰੱਖ ਗਈ ਸੀਗੀ। ਉਸ ਤੋਂ ਬਾਅਦ ਧਾਰਾਂ ਚੋਈਆਂ ਅਤੇ ਫਿਰ ਹੁਣ ਆ ਕੇ ਲੱਗ ਗਈ ਸੀਗੀ ਸਿਉਣ। ਅਤੇ ਬਸ ਇਹੀ ਅੱਜ ਰਾਤ ਨੂੰ ਸਲਵਾਰ ਪੂਰੀ ਹੋ ਜੂਗੀ, ਰਹਿ ਜੂਗਾ ਇਕੱਲਾ ਕਮੀਜ਼। ਦੂਸਰੇ ਸੂਟ ਤਾਂ ਮੈਂ ਸਿਰੇ ਲਾ ਤਾ ਅਤੇ ਇੱਕ ਇਹੀ ਰਹਿੰਦਾ ਬਸ, ਇਹ ਵੀ ਆਪਾਂ ਕਰ ਦਾਂਗੇ। ਅਤੇ ਬਸ ਗਿਆਰਾਂ ਕੁ ਵਜੇ ਤੱਕ ਬੈਠੂੰਗੀ, ਉਸ ਤੋਂ ਬਾਅਦ ਫਿਰ ਸੌਂ ਜਾਂਗੇ।
ਗਿਆਰਾਂ ਕੁ ਵਜੇ ਤੱਕ ਸਿਉਂਦੀ ਹੁੰਦੀ ਹਾਂ। ਅਤੇ ਮਸ਼ੀਨ ਵੈਸੇ ਤਾਂ ਖੜਕਾ ਕਰ ਰਹੀ ਸੀਗੀ, ਮੈਂ ਥੋੜ੍ਹਾ ਤੇਲ ਦੇ ਲਿਆ ਸੀਗਾ, ਉਹਦੇ ਨਾਲ ਟਿਕਾ ਜਿਹਾ ਸੀਗਾ, ਹੁਣ ਤਾਂ ਚੱਲੀ ਜਾਂਦੀ ਸੀਗੀ ਵਧੀਆ। ਅਤੇ ਜਦੋਂ ਨਾ ਇੱਦਾਂ ਹੋਵੇ ਵੀ ਬਸ ਆਹ ਕੰਮ ਸਿਰੇ ਚਾੜ੍ਹਨਾ ਹੈ, ਵੀ ਹੁਣ ਦਿਨ ਵੀ ਥੋੜ੍ਹੇ ਨੇ ਹੈ ਨਾ, ਫਿਰ ਆਪਾਂ ਇੱਦਾਂ ਦਿਨ ਰਾਤ ਇੱਕ ਕਰਕੇ ਫਿਰ ਕੰਮ ਸਿਰੇ ਲਾ ਦਿੰਦੇ ਹੁੰਦੇ ਹਾਂ। ਅਤੇ ਸੋਚ ਹੁੰਦੀ ਹੈ ਨਾ ਵੀ ਆਹ ਕੰਮ ਰਹਿੰਦਾ ਆਪਣਾ ਵੀ ਕਰ ਦਈਏ, ਅਤੇ ਫਿਰ ਰਾਤਾਂ ਨੂੰ ਜਾਗ ਜਾਗ ਕੇ ਕਰਨੇ ਪੈਂਦੇ ਨੇ ਸਾਰੇ ਕੰਮ। ਇਸੇ ਤਰ੍ਹਾਂ YouTube ਵੀ ਆਪਾਂ ਨੇ ਸਿਰੇ ਚਾੜ੍ਹਿਆ ਜੀ, ਰਾਤਾਂ ਨੂੰ ਬਹਿ ਬਹਿ ਕੇ ਹੈ ਨਾ, ਬਹੁਤ ਮਿਹਨਤ ਕਰੀ ਆ ਤਾਂ ਕਿਤੇ YouTube ਦਾ ਚੈਨਲ ਆਪਣਾ ਖੜ੍ਹਾ ਹੋਇਆ ਏ। ਅਤੇ ਇੱਥੇ ਬਸ ਹੁਣ ਕਰੂੰਗੀ ਵਲ ਪਾ ਕੇ ਨਾ, ਬੈਲਟ ਮੈਂ ਬਣਾ ਕੇ ਰੱਖ ਲਈ ਪਹਿਲਾਂ ਹੀ, ਅਤੇ ਵਲ ਪਾ ਪਾਉਂਦੀ ਸਾਰ ਫਿਰ ਬੈਲਟ ਜੜ ਕੇ, ਮੂਹਰੀਆਂ ਜੜ ਕੇ ਫਿਰ ਪਾਉਂਗੀ। ਅਤੇ ਬਸ ਜਾਨੂੰ ਗਿਆਰਾਂ ਵੱਜ ਜਾਣਗੇ। ਅਤੇ ਜਸਕਰਨ ਤਾਂ ਪਹਿਲਾਂ ਮੇਰੇ ਕੋਲ ਬੈਠਾ ਸੀਗਾ, ਫੋਨ ਦੇਖ ਰਿਹਾ ਸੀਗਾ, ਫਿਰ ਕਹਿੰਦਾ ਮੰਮੀ ਤੂੰ ਸੌਂ ਜਾ ਵੀ ਛੱਡ ਪਰੇ। ਅਤੇ ਮੈਂ ਕਿਹਾ ਵੀ ਨਹੀਂ ਪੁੱਤ, ਮੈਨੂੰ ਇਹ ਕਰ ਲੈਣ ਦੇ ਵੀ ਦਿਨ ਥੋੜ੍ਹੇ ਰਹਿੰਦੇ ਨੇ, ਹੁਣ ਕੱਲ੍ਹ ਨੂੰ ਤਾਂ ਆਪਣੇ ਦੀਵਾਨ ਲੱਗ ਜਾਣੇ ਨੇ, ਵੀ ਦੀਵਾਨਾਂ ਦਾ ਵੀ ਹੋ ਜਾਣਾ, ਰਾਤ ਨੂੰ ਦੀਵਾਨ ਲੱਗਿਆ ਕਰਨੇ ਜੀ ਪੰਜ ਦਿਨ। ਅਤੇ ਫਿਰ ਸ਼ਾਇਦ ਜੇ ਪਰਮਾਤਮਾ ਦਾ ਹੁਕਮ ਹੋਇਆ ਤਾਂ ਜ਼ਰੂਰ ਜਾਵਾਂਗੇ ਹੈ ਨਾ। ਅਤੇ ਕਹਿੰਦੇ ਹੁੰਦੇ ਹੁਕਮ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੁੰਦਾ ਹੈਗਾ, ਜਿੰਨਾ ਮਰਜ਼ੀ ਬੰਦਾ ਸੋਚੀ ਜਾਵੇ ਹੈ ਨਾ ਵੀ ਆਹ ਕੰਮ ਕਰਨਾ ਜਾਂ ਇੱਥੇ ਜਾਣਾ ਹੈ, ਜੇ ਹੁਕਮ ਹੋਊਗਾ ਤਾਂ ਜਾ ਜਾ ਹੁੰਦਾ ਹੈ ਨਾ। ਜੇ ਪਰਮਾਤਮਾ ਬੁਲਾਊਗਾ ਤਾਂ ਜ਼ਰੂਰ ਜਾਇਆ ਕਰਾਂਗੇ ਦੀਵਾਨਾਂ 'ਤੇ, ਜੇ ਗਏ ਤਾਂ ਤੁਹਾਡੇ ਨਾਲ ਵੀਡੀਓ ਵੀ ਜ਼ਰੂਰ ਸ਼ੇਅਰ ਕਰਾਂਗੇ। ਕੱਲ੍ਹ ਤੋਂ ਲੱਗ ਜਾਣੇ ਨੇ ਜੀ ਆਪਣੇ ਦੀਵਾਨ ਲੱਗਣ। ਅਤੇ ਦੇਖ ਲਓ ਬਾਹਰ ਕਿੰਨਾ ਹਨੇਰਾ ਹੋਇਆ ਪਿਆ, ਕੁਛ ਨਹੀਂ ਦਿਖਾਈ ਦਿੰਦਾ ਹੈਗਾ। ਅਤੇ ਮੈਂ ਪਰਦੇ ਅਸੀਂ ਇੱਦਾਂ ਹੀ ਨਾ ਪਰੇ ਕਰਕੇ ਰੱਖਦੇ ਹਾਂ, ਟਾਕੀਆਂ ਖੋਲ੍ਹ ਲੈਂਦੇ ਹਾਂ। ਸਗੋਂ ਪੰਜਾਬੀ ਕਿਚਨ ਬਲੋਗਸ ਵਾਲੇ ਦੀਦੀ ਕਹਿੰਦੇ ਸੀਗੇ ਵੀ ਤੁਸੀਂ ਕੂਲਰ ਬੰਦ ਕਰਤਾ, ਅਸੀਂ ਤਾਂ ਏ ਸੀ ਚਲਾਉਂਦੇ ਹਾਂ। ਅਤੇ ਆਪਣੇ ਨਾ ਇੱਥੇ ਉੱਪਰ ਕਰਕੇ ਠੰਡ ਹੋ ਜਾਂਦੀ ਆ, ਮਤਲਬ ਠੰਡੀ ਹਵਾ ਲੱਗਣ ਲੱਗ ਜਾਂਦੀ ਆ, ਤਾਂ ਪੱਖਿਆਂ ਦੇ ਨਾਲੇ ਸਰ ਜਾਂਦਾ ਹੁਣ ਮੀਂਹ ਪੈਂਦੇ ਕਰਕੇ। ਵੈਸੇ ਜਿੱਦਣ ਗਰਮੀ ਹੋਊਗੀ ਉਸ ਦਿਨ ਤਾਂ ਕੂਲਰ ਚੱਲਣਗੇ, ਜਿਵੇਂ ਹੁਣ ਜੇ ਮੇਲੇ ਨੂੰ ਗਰਮੀ ਧੁੱਪਾਂ ਜ਼ਿਆਦਾ ਨਿਕਲ ਆਈ ਫਿਰ ਸਾਨੂੰ ਕੂਲਰ ਲਾਉਣੇ ਪੈਣੇ ਨੇ, ਨਹੀਂ ਤਾਂ ਵੈਸੇ ਇੱਦਾਂ ਸਰ ਜਾਂਦਾ, ਠੰਡਾ ਮੌਸਮ ਹੋਇਆ ਰਹਿੰਦਾ ਰਾਤ ਨੂੰ ਤਾਂ। ਬੱਚੇ ਹੁਣ ਖੇਸੀਆਂ ਵਗੈਰਾ ਲੈ ਕੇ ਪੈਂਦੇ ਨੇ, ਛੋਟੇ ਛੋਟੇ ਹੌਲੀ ਹੌਲੀ ਭੂਰੇ ਕੱਢੇ ਹੋਏ ਨੇ, ਉਹ ਲੈਂਦੇ ਨੇ ਤਾਲੇ ਜਦੋਂ ਠੰਡ ਲੱਗਣ ਲੱਗ ਜਾਂਦੀ ਆ। ਅਤੇ ਠੰਡਾ ਹੋ ਜਾਂਦਾ ਆਪਣੇ ਉੱਪਰ ਕਰਕੇ, ਇੱਕ ਦਰੱਖਤ ਨੇ ਨਾ ਆਪਣੇ ਆਲੇ ਦੁਆਲੇ, ਉਹਨਾਂ ਦੀ ਹਵਾ ਵਧੀਆ ਆਈ ਜਾਂਦੀ ਆ। ਅਤੇ ਅਤੇ ਇੱਥੇ ਮੈਂ ਦੇਖ ਰਹੀ ਹੌਲੀ ਹੌਲੀ ਵਲ ਤਾਂ ਹੌਲੀ ਹੌਲੀ ਪੈਂਦੇ ਨੇ ਮੇਰੇ ਨਾ, ਮਤਲਬ ਪੈਰਾਂ ਵਾਲੀ ਮਸ਼ੀਨ ਆ, ਵੈਸੇ ਚੱਕਾ ਟੁੱਟ ਗਿਆ ਇਹਦਾ, ਹੱਥ ਨਾਲ ਹੀ ਸਿਉਣਾ ਪੈਂਦਾ ਏ। ਉਹ ਚੱਕੇ ਦੀ ਵੈਲਡਿੰਗ ਕਰਵਾ ਹੋਊਗੀ, ਮੈਂ ਕਿਹਾ ਚਲੋ ਬਾਅਦ 'ਚ ਕਰਵਾ ਲਾਂਗੇ। ਹਾਂ, ਹਾਲੇ ਮੈਂ ਸੂਟ ਇੱਦਾਂ ਹੀ ਹੱਥ ਨਾਲ ਹੀ ਸਿਲਾਈ ਕਰ ਲਿਆ, ਮਤਲਬ ਹੱਥੀਂ ਓ ਕੱਸ ਲਈ ਸੀਗੀ ਮਸ਼ੀਨ ਦੀ ਅਤੇ ਉਹਦੇ ਨਾਲ ਸਿਲਾਈ ਕਰ ਲਿਆ। ਅਤੇ ਵਲ ਇੱਥੇ ਮੇਰੇ ਕੰਪਲੀਟ ਹੋ ਗਏ ਸੀਗੇ, ਪਾਤੇ ਸੀਗੇ ਸਾਰੇ। ਅਤੇ।
ਵਾਲ ਵਾਹੁਣ ਤੋਂ ਬਾਅਦ ਬਸ ਹੁਣ ਮੈਂ ਬੈਲਟ ਲਾਉਂਗੀ। ਉਸ ਤੋਂ ਪਹਿਲਾਂ ਮੈਂ ਕਿਹਾ ਚਲੋ ਵੀਡੀਓ ਆਪਾਂ ਬੰਦ ਕਰ ਦਈਏ ਅਤੇ ਤੁਹਾਨੂੰ ਦਿਖਾਉਂਦੇ। ਇੱਥੇ ਜਸਕਰਨ ਵੀ ਸੁੱਤਾ ਪਿਆ ਏ ਅਤੇ ਆਰਾਮ ਨਾਲ ਸੁੱਤਾ ਪਿਆ ਸੀਗਾ। ਪਹਿਲਾਂ ਬੈਠਾ ਰਿਹਾ ਇੱਥੇ, ਫਿਰ ਇਹਨੂੰ ਨੀਂਦ ਆਉਣ ਲੱਗੀ, ਵਿਚਾਰਾ ਇੱਧਰ ਨੂੰ ਪਿੱਛੇ ਪੈ ਗਿਆ। ਅਤੇ ਇੱਥੇ ਵੱਜ ਚੁੱਕੇ ਨੇ ਪੌਣੇ ਇੱਕ ਗਿਆਰਾਂ ਦਾ ਟਾਈਮ ਹੋ ਚੁੱਕਿਆ। ਦੇਖ ਦੇਖ ਲਓ ਜੇ ਤੁਹਾਨੂੰ ਦਿਖਦਾ ਟਾਈਮ ਸਾਹਮਣੇ ਉਹਦੇ ਟਾਈਮ ਪੀਸ, ਪੌਣੇ ਇੱਕ ਗਿਆਰਾਂ ਹੋ ਗਏ। ਅਤੇ ਬਾਕੀ ਜੀ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।